ਕਿਹੜੀ ਵੇ ਸਾਡੀ ਬੋਤੀ ਚੜਦੀ ਨੀ, ਮੈਂ ਘਰੇ ਮਤਾਰੂ ਨੀ, ਬਹਿ ਜਾ ਚੁੱਪ ਕਰਕੇ, ਡਾਂਗ ਵਗਾ ਕੇ ਮਾਰੂ ਨੀ, ਡਾਂਗ ਵਗਾ ਕੇ ਮਾਰੂ ਨੀ, ਡਾਂਗ ਵਗਾ ਕੇ ਮਾਰੂ ਨੀ, ਬਹਿ ਜਾ। ਦਾਦਕਿਆਂ ਦੀ ਘੁੱਗੀ ਬੋਲਦੀ, ਸਾਡਾ ਬੋਲਦਾ ਕਬੂਤਰ ਚੀਨਾ। ਦਾਦਕਿਆਂ ਦੀ ਘੁੱਗੀ ਬੋਲਦੀ, ਸਾਡਾ ਬੋਲਦਾ ਕਬੂਤਰ ਚੀਨਾ। ਦਾਦਕਿਆਂ ਦੀ ਘੁੱਗੀ ਬੋਲਦੀ, ਬੋਲਦਾ ਕਬੂਤਰ ਚੀਨਾ।
ਬੰਦੇ ਅਸੀਂ ਖਾਣਦਾਨੀ ਲੋਕ ਆ।
ਗੋਡੇ ਗੋਡੇ ਚਾਅ, ਸਾਡੇ ਚਰਨੀ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ, ਅਸੀਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿੱਥੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ।
ਮਾਮੀ ਕੁੜੀ ਨੇ ਸੁੱਤਣ ਸਮਾਈ, ਮਾਮੀ ਕੁੜੀ ਨੇ ਸੁੱਤਣ ਸਮਾਈ, ਵਿੱਚ ਰਖਾ ਲਈਆਂ ਬੋਰੀਆਂ ਨੀ, ਮੁੰਡੇ ਆਖਦੇ ਨੇ ਮਾਮੀ ਦੀਆਂ ਲੱਤਾਂ।
ਚੰਗੇ ਚੰਗੇ ਬਾਜੇ ਨਿੱਕਰ ਸੋਹਣੇ ਤੇ ਦਾੜੀਆਂ ਵਾਲੇ, ਚੰਗੇ ਚੰਗੇ ਬਾਜੇ ਨਿੱਕਰੋ ਵੀਰ ਸੋਹਣੇ ਤੇ ਦਾੜੀਆਂ ਵਾਲੇ।
ਮਾਮੀ ਖੰਡ ਦਾ ਤੋੜਨਾ ਲੈ ਕੇ ਉੱਡ।
ਕਾ ਮਾਮੀ ਖੰਡ ਦਾ ਕੇ।
ਉਹ ਮਾਮੀ ਨਖਰੇ।
ਚਾਚਾ ਚਾਚੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਵੇਲਾਂ ਮਰ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਵੇਲਾਂ ਮਰ ਤੇ ਚੜ੍ਹਦੀ ਆ। ਆ ਗਈ ਹੈ। ਮਾਮੀ ਕੁੜੀ ਨਿਕਲ ਚੱਲੀ, ਕੱਛ ਚ ਲੈ ਕੇ ਡੱਬਾ, ਜਵਾਬ ਦਿੰਦੀ ਜਾਂਦੀ। ਚਾਚੀ ਕੁੜੀ ਨਿਕਲ ਚੱਲੀ, ਕੱਛ ਚ ਲੈ ਕੇ ਪੌੜੀ, ਗੁਆਂਢੀਓ ਹੋ ਗਈ ਬੌੜੀ ਬੌੜੀ, ਗੁਆਂਢੀਓ ਹੋ ਗਈ ਬੌੜੀ ਬੌੜੀ, ਗੁਆਂਢੀਓ ਹੋ ਗਈ ਬੌੜੀ ਬੌੜੀ। ਮਾਮੀ ਕੁੜੀ ਨਿਕਲ ਚੱਲੀ, ਕੱਛ ਚ ਲੈ ਕੇ ਪੱਲੀ, ਗਵਾਂਢੀਓ ਚੋਰੀ ਚੋਰੀ ਚੱਲੀ, ਚੋਰੀ ਚੋਰੀ ਚੱਲੀ, ਗਵਾਂਢੀਓ ਚੋਰੀ ਚੋਰੀ ਚੱਲੀ, ਗਵਾਂਢੀਓ ਚੋਰੀ ਚੋਰੀ ਚੱਲੀ।
ਕੁੜੀ ਨਿਕਲ ਚੱਲੀ ਮਾਮੇ ਦੇ ਨਾਲ ਲੜ ਕੇ, ਮਾਮਾ ਕਹਿੰਦਾ ਜਾ ਲੈਣ ਦੋ, ਆਪਾਂ ਲਿਆਵਾਂਗੇ
ਮੇਮ ਤੋਰੀ ਫੜ ਕੇ।
ਆਉਣ ਜਾਉ ਨਾ ਦਰਵਾਜ਼ੇ, ਆਉਣ ਜਾਉ ਨਾ ਦਰਵਾਜ਼ੇ, ਰਿਸਕ ਲੈ ਨੂੰ ਮੋਰੀ ਚੱਕ ਲਵਣ ਕੁੜੀ ਦੀ ਮਾਮੀ ਨੂੰ।
ਮੁੰਡਾ ਖਾਣਾ ਚੋਰੀ ਚੱਕ ਲੋ ਮਾਮੀ।
ਚਾਚੀ ਕੁੜੀ ਨੇ ਕਿੱਥੋਂ ਖਾ ਲਿਆ ਭੰਗ ਦਾ ਫੁੱਕਾ ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਚਾਚੀ ਨੇ ਸਾਡੇ ਨੂੰ ਖਾ ਲਿਆ, ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਚਾਚੀ ਨੇ ਸਾਡੇ ਨੂੰ ਖਾ ਲਿਆ, ਹੋ ਗਈ ਲਾਲਾ ਲਾਲਾ। ਤੂੰ ਕੁੜੀ ਦੀ ਛੋਟੀ ਮਾਸੀ ਵਿਆਹ ਦੇਖਣ ਨੂੰ ਆਈ ਨੀ, ਤਿੰਨ ਦਿਨ ਹੋ ਗਏ ਵਿਹਲੀ ਬੈਠੀ, ਨੀ ਤਿੰਨ ਦਿਨ ਹੋ ਗਏ ਵਿਹਲੀ ਬੈਠੀ, ਕੰਮ ਕਿਸੇ ਨਾ ਲਾਈ ਨੀ। ਲੱਡੂ ਖਾ ਕੇ ਚੜ੍ਹ ਗਈ ਨੇਸਤੀ, ਹੋ ਗਈ ਦੂਣ ਸਵਾਈ, ਕੋਠੀ ਮਠਿਆਈ ਦੀ ਤੂੰ ਭਰੀ ਹੰਕਾਰੀ,
ਕੋਠੀ ਮਠਿਆਈ।
ਲੱਡੂ ਖਾ ਗਈ ਨਾਲੇ ਖਾ ਬੋਲੀ ਤਾਂ ਮੈਨੂੰ ਪਾਣੀ ਨਹੀਂ ਆਉਂਦੀ, ਜੋੜ ਜੂੜ ਕੇ ਪਾਉ ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊ, ਇਹਨਾਂ ਦਾਦਕਿਆਂ ਦੀ।
ਚਾਚੀ ਕੁੜੀ ਨੇ ਸੁਥਣੀਏ ਵੜ ਕੇ ਚੋਲਾ ਲਾਉਣੇ ਨੂੰ ਵਿੱਚ ਵੜ ਕੇ। ਮਾਮੀ ਕੁੜੀ ਨੇ ਸੁਥਣ ਸਮਾਈ, ਮਾਮੀ ਕੁੜੀ ਨੇ ਸੁਥਣ ਸਮਾਈ, ਵਿੱਚ ਭਈਏ ਵੜ ਗਏ ਚੌਲ ਲਾਉਣੇ ਨੂੰ, ਵਿੱਚ ਭਈਏ ਵੜ ਗਏ।
ਕਾਲੂ ਦੇ vlog ਬਣਦੇ ਨੇ।
ਭਾਈ ਜਦੋਂ ਲੀੜੇ ਲਿਆਏ, ਅੱਧੇ ਵਿਚਾਲੇ ਦੇ ਆ ਗਏ।
ਪ੍ਰੋਡਕਸ਼ਨ ਦੇ ਲੋ ਨਾ ਹੋਵੇ।
ਕਹਿੰਦੀ ਮੇਰੀ ਗੱਲ ਸੁਣ, ਆਪਾਂ ਤਾਂ ਭੁੱਲੇ ਆਏ। ਉਹ ਕਹਿੰਦਾ ਕੀ?
ਓਏ ਇੱਕੋ ਬੰਦ ਕਰੀ।
ਉਹ ਕਹਿੰਦੀ ਕਮਲਦੀਪ ਦੇ ਕੱਪੜੇ ਤਾਂ ਆਏ ਹੀ ਨਹੀਂ। ਉਹ ਕਹਿੰਦਾ ਹੁਣ ਕਹਿੰਦੀ ਤੂੰ ਲੈ ਦੁਕਾਨ ਆ ਰੈਡੀਮੇਡ ਕੱਪੜਿਆਂ ਦੇ, ਇੱਥੇ ਹੀ ਵੜ ਜਾ। ਉਹ ਤਾਂ ਉੱਥੇ ਹੀ ਵੜ ਗਿਆ ਭਾਈ। ਉੱਥੇ ਕੋਈ ਲੀੜੇ ਨਾ ਵੇਚ ਉੱਥੇ।
ਅੱਛਾ।
ਕਹਿੰਦੇ ਉੱਥੋਂ ਤਾਂ ਇਹਨਾਂ ਨੇ ਲਿਆਂਦੀ ਕੱਸ, ਦੇਖੋ ਨਾਨਕਿਆਂ ਦੀ ਸੱਸ।
ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ।
ਫੌਜੀ ਹੁੰਦੇ ਨੇ।
ਮਾਮੀ ਕੁੜੀ ਨੂੰ ਵੇਚ ਕੇ ਅਸੀਂ ਮਿੰਨੀ ਬੱਸ ਪਾਉਣੀ, ਮਾਮੀ ਕੁੜੀ ਨੂੰ ਵੇਚ ਕੇ ਅਸੀਂ ਮਿੰਨੀ ਬੱਸ ਲਿਆਉਣੀ, ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਲੰਮੇ ਰੂਟ ਪਾਉਣੀ।
ਚਾਚੀ ਕੁੜੀ ਨੂੰ ਵੇਚ ਕੇ ਅਸੀਂ ਫੋਰਡ ਟਰੈਕਟਰ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਹੀ ਕਿੱਲਾ ਪਾਉਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਹੀ ਕਿੱਲਾ ਪਾਉਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਹੀ ਕਿੱਲਾ ਪਾਉਣਾ।
ਮਾਮੀ ਕੁੜੀ ਨੂੰ ਵੇਚ ਕੇ ਅਸੀਂ ਹੀਰੋ ਹੋਂਡਾ ਲੈਣਾ,
ਮਾਮੀ ਕੁੜੀ ਨੂੰ ਵੇਚ ਕੇ ਅਸੀਂ ਹੀਰੋ ਹੋਂਡਾ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ, ਬਸ ਇੱਕੋ, ਇੱਕੋ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਜੂਤਾ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਜੂਤਾ ਲੈਣਾ।
ਨਾਨਕਿਆਂ ਦਾ ਮੇਲ ਆ ਗਿਆ, ਨਾਨਕਿਆਂ ਦਾ ਮੇਲ ਆ ਗਿਆ, ਬੰਦੇ ਆ ਗਏ 40, ਨੀ ਮੰਗ ਮੰਗ ਪਾਏ ਘੱਗਰੇ, ਸਾਡੀ ਜੁੱਤੀ ਵੀ ਘੁੰਗਰੂਆਂ ਵਾਲੀ।
ਪਤਲੀ ਦਾ ਤਾਂ ਵਿਆਹ ਹੋ ਗਿਆ ਮੋਟੀ, ਰਹਿ ਗਈ ਕੁਮਾਰੀ, ਆਪੇ ਲੈ ਜਾਣਗੇ।
ਬੱਲੇ ਬੱਲੇ, ਉੱਤੇ ਬਹਿ ਜਾ ਉਹਦੇ।
ਇਹ ਤਾਂ ਪਾਈ ਜਾਂਦੇ।
ਛੋਟੀ ਨਣਦ ਭਰਜਾਈ ਗਿੱਧੇ ਦਾ ਸ਼ਿੰਗਾਰ ਕੁੜੀਓ।
ਰਾਈ ਬੰਸੀ ਖੱਟੜੀਆਂ ਨੇ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਰਾਈ, ਆਪਾਂ ਦੋਨੇ ਨੱਚੀਏ ਤੇ ਭਰਜਾਈ, ਆਪਾਂ ਦੋਨੇ ਨੱਚੀਏ ਤੇ ਭਰਜਾਈ, ਆਪਾਂ ਦੋਨੇ। ਮਨਾਣੀਆਂ ਮਨਾਣੀਆਂ ਮਨਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਾਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਨੱਚੀਏ ਦਰਾਣੀਆਂ।
ਕੱਲੀਆਂ ਸਾਡੇ ਬਥੇਰੀਆਂ, ਕੱਲੀ ਕੱਲੀ ਪੁੰਨ ਦੇਖ ਕੇ ਦਾਦਕਿਆਂ ਨੂੰ ਹੋ ਗਏ ਨਾਨਕੇ ਸੁੰਨ ਦੇਖ ਕੇ। ਕੋਟ ਧੁੰਮੇ ਤੋਂ ਲੱਦੀਆਂ ਬੋਲੀਆਂ, ਖੇਤਾਂ ਦੇ ਵਿੱਚ ਵਾਹੀਆਂ ਬੀਜੀਆਂ, ਤੱਕੜੀ ਨਾਲ ਜਖਾਈਆਂ, ਜਿੱਤ ਲੋ ਨਾਨਕਿਓ ਮਨਾਂ ਜੋੜ ਕੇ ਪਾਈਆਂ।
ਦਾਦਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਨਾਨਕੀਆਂ ਕੁੜੀਆਂ ਛੋਟੀਆਂ ਨੇ, ਦਿਲੋਂ ਮੱਕੀਆਂ ਬਣਾ ਦੀਆਂ ਖੋਟੀਆਂ ਨੇ, ਦਿਲੋਂ ਮੱਕੀਆਂ ਬਣਾ ਦੀਆਂ।
ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਦਾਦਕੀਆਂ ਕੁੜੀਆਂ ਨਿੱਕੀਆਂ ਨੀ, ਜਿਵੇਂ ਬੱਸ ਜਿਵੇਂ ਸੜਕ ਤੇ ਭੂੰਡਾਂ ਦਿਖਦੀਆਂ ਨੀ।
ਤੈਂ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ।
ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਸੁੜੀ ਚੜਾਈ, ਮਾਂ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਫਿਰਨ ਤਕਾਈ। ਅੜ ਕੇ ਖੜ ਕੁੜੀਏ, ਫੇਰ ਬੋਲੀ ਨਾ ਪਾਈਂ, ਅੜ ਕੇ ਖੜ ਕੁੜੀਏ, ਫੇਰ ਬੋਲੀ ਨਾ ਪਾਈਂ। ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਡਾਸਾ ਨੀ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਡਾਸਾ ਨੀ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਡਾਸਾ ਤੇਰੇ ਮੂੰਹ ਵਰਗਾ।
ਕੁੜੀਏ ਬੋਲੀ ਪਾਈ, ਜਵਾਬ ਸੁਣਾਵਾਂ ਨੀ ਤੇਰੇ ਵਰਗੀ ਦਾ, ਲੈਂਦੀ ਨਾ ਪਰਛਾਵਾਂ ਨੀ ਤੇਰੇ ਵਰਗੀ ਦਾ, ਪਰਛਾਵਾਂ ਨੀ ਤੇਰੇ ਵਰਗੀ ਦਾ, ਲੈਂਦੀ ਨਾ ਪਰਛਾਵਾਂ।
ਤੇਰੀ ਬੇਟਾ ਨੀ ਬੋਤੀ ਚੱਲਦੀ ਨੀਵੇਂ ਗਾਦੀ ਲੇਟੇ ਤੋਰ ਸਕੀਨਾਂ ਦੀ, ਤੂੰ ਕੀ ਜਾਣਦੀ ਪੇਟੇ ਤੋਰ ਸਕੀਨਾਂ ਦੀ, ਤੂੰ ਕੀ ਜਾਣਦੀ ਪੇਟੇ ਤੋਰ ਸਕੀਨਾਂ ਦੀ, ਤੂੰ ਕੀ ਜਾਣਦੀ ਪੇਟੇ ਤੋਰ ਸਕੀਨਾਂ ਦੀ।
ਨੀ ਜੇ ਕੁੜੀਓ ਤੁਹਾਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪੋ ਸਾਡੇ ਚਰਨੀਂ, ਨੀ ਰੀਸ ਦਰਿਆਵਾਂ ਦੀ, ਕੀ ਚੱਪੜਾਂ ਨੇ ਕਰਨੀ ਨੀ ਰੀਸ ਦਰਿਆਵਾਂ ਦੀ, ਕੀ ਚੱਪੜਾਂ।
ਲੱਡੂ ਖਾਵੇ ਤੇਰੇ ਲੱਡੂ ਵੰਡੇ ਵੀ ਬਥੇਰੇ, ਅੱਜ ਨੱਚ ਜੂ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ ਅੱਜ ਲੱਗ ਜੂ ਪਤਾ।
ਕੁੜੀ ਕਰਦੀ ਵੇਖ ਪਕੜੀਆਂ ਗਾਣਾ ਆ ਗਈ ਹੈ। ਚੱਕ ਲੋ ਚੱਕ ਲੋ ਬੇ ਸੜਿਓ, ਚੱਕ ਲੋ ਚੱਕ ਲੋ ਬੇ ਮੁੰਡਿਓ, ਚੱਕ ਲੋ ਚੱਕ ਲੋ ਬੇ ਸੜਿਓ, ਚੱਕ ਲੋ ਚੱਕ ਲੋ ਬੇ ਮੁੰਡਿਓ।
ਤੂੰ ਤਾਂ ਕੁੜੀਏ ਬੋਲੀ ਪਾਈ, ਤੁਰਤ ਜਵਾਬ ਸੁਣਾਵਾਂ ਨੀ ਤੇਰੀ ਗੁੱਤ ਮੰਨ ਕੇ ਜੂੜ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆਂਦਾ ਪੱਤਾ ਪਾਨ ਦਾ, ਨਾਨਕੀਆਂ ਨੂੰ ਲੈ ਗਿਆ ਡਾਕੂ, ਲੈ ਗਿਆ ਪਾਕਿਸਤਾਨ ਦਾ, ਲੈ ਗਿਆ ਪਾਕਿਸਤਾਨ ਦਾ।
ਹਲੇ ਹਲੇ ਭੈਣੇ, ਮੇਰੀ ਗੱਲ ਸੁਣੋ, ਏਦਾਂ ਤਾਂ ਤੁਸੀਂ ਵੀ ਸਾਰੀ ਜਾਤ ਪਾਈ ਜਾਓਗੇ, ਉਹ ਵੀ ਸਾਰੀ ਜਾਤ ਪਾਈ ਜਾਣਗੇ, ਮੋੜ ਮੋੜ ਉਹੀ ਬੋਲੀਆਂ। ਉਹ ਤਾਂ ਕੋਈ ਫਾਇਦਾ ਨਹੀਂ, ਆਪਾਂ ਬੋਲੀਆਂ ਪਾਉਣੀਆਂ ਰਲਮੀਆਂ, ਸਾਰੇ ਜਿਹੜੇ ਇਕੱਠੇ ਨੱਚਾਂਗੇ ਹੁਣ।
ਕੁੜੀਏ ਨੱਚਣ ਵਾਲੀਏ, ਸੋਨੀ ਕੁੜੀਏ ਨੱਚਣ ਵਾਲੀਏ, ਬਹੁਤਾ ਨਾ ਸਿਰ ਮਾਈ ਨੀ ਜਾਂ ਕੰਡ ਕੁੱਟਦੀ ਬਹੁਤੀ ਸੋਹਣੀ ਜਾਂ ਪਾਣੀ ਨੀ ਤੂੰ ਤਾਂ ਲੱਗੇ ਸਕੀਨਣਾ।
vlog ਦੇ ਵਿੱਚ ਦੱਸਣ ਦੱਸ। ਪੂਰੀ ਲੜਾਈ ਹੋ ਗਈ। ਬੋਲ ਹੁਣ। ਹਾਂ, ਹੈਲੋ ਕਰ।
ਕੀ ਬੋਲਣਾ? ਹੈਲੋ ਬਾਈ।
ਲੱਗੇ ਸਕੀਨਣ ਘੁੰਡ ਚੋਂ ਅੱਖ ਫਸਾਣੀ, ਖੁੱਲ ਕੇ ਨੱਚ ਲੈਣੀ ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈਣੀ ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈਣੀ ਬਣ ਗਿੱਧਿਆਂ ਦੀ ਰਾਣੀ।
ਨੀ ਜੇ ਕੁੜੀਏ ਤੂੰ ਨੱਚਣਾ ਜਾਣਦੀ, ਦੇ ਦੇ ਸ਼ੌਂਕ ਦਾ ਗੇੜਾ। ਨੀ ਰੂਪ ਤੇਰੇ ਤੇ ਗਿੱਠ ਗਿੱਠ ਲਾਲੀ, ਨੀ ਰੂਪ ਤੇਰੇ ਤੇ ਗਿੱਠ ਗਿੱਠ ਲਾਲੀ, ਤੈਥੋਂ ਸੋਹਣਾ ਕਿਹੜਾ? ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਨੀ ਦੀਵਾ ਕੀ ਕਰਨਾ,
ਤੇਰਾ ਨੀ ਦੀਵਾ।
ਰੇਤ ਕਲਰ ਵਿੱਚ ਉੱਗੀਆਂ ਟਾਰਗੀਆਂ, ਉਗੀਆਂ ਸਰੀਆ ਸਰੀਆ ਵੇ, ਜਾਂਦਿਆਂ ਰਾਹੀਆ ਕੜਾ ਚਕਾ ਜਾ, ਬੱਲੇ ਬੱਲੇ, ਜਾਂਦਿਆਂ ਰਾਹੀਆ ਕੜਾ ਚਕਾ ਜਾ, ਕਿਹੜੇ ਵੇਲੇ ਦੀ ਖੜੀਆ ਵੇ, ਖੜੀ ਖੜੀ ਦਾ ਥੱਕ ਲੱਕ ਜਾਂਦਾ, ਖੜੀ ਖੜੀ ਦਾ ਥੱਕ ਲੱਕ ਜਾਂਦਾ, ਦੁਖਣ ਪੈਰਾਂ ਦੀਆਂ ਤਲੀਆਂ, ਰੂਪ ਪੰਜਾਬਣ ਦਾ ਜਿਉਂ ਮਿਸ਼ਰੀ ਦੀਆਂ ਡਲੀਆਂ, ਰੂਪ ਪੰਜਾਬਣ ਦਾ।
ਰੂਪ ਪੰਜਾਬਣ ਦਾ ਜਿਉਂ ਮਿਸਰੀ ਦੀਆਂ ਡਲੀਆਂ।
ਵੇ ਕੱਲੀ ਕੱਲੀ ਧੀ ਮਾਪਿਆਂ ਦੀ ਸਿਰ ਤੇ ਕਰਾਂ ਸਰਦਾਰੀ। ਵੇ ਫੋਰਡ ਟਰੈਕਟਰ 25 ਮੱਝਾਂ, ਵੇ ਫੋਰਡ ਟਰੈਕਟਰ 25 ਮੱਝਾਂ, ਕਿੱਲੇ ਆਉਂਦੇ 40। ਸੋਚ ਸਮਝ ਕੇ ਬੋਲੀਂ ਮੁੰਡਿਆ, ਮੈਂ ਸੁਭਾਅ ਦੀ ਕਾਲੀ। ਵੇ ਮੈਂ ਮੇਰੇ ਮਾਪਿਆਂ ਨੇ ਪੁੱਤਾਂ ਵਾਂਗੂ ਪਾਲੀ। ਵੇ ਮੈਂ ਮੇਰੇ ਮਾਪਿਆਂ ਨੇ ਪੁੱਤਾਂ ਵਾਂਗੂ ਪਾਲੀ। ਵੇ ਮੈਂ ਮੇਰੇ ਮਾਪਿਆਂ ਨੇ। ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ
ਇਹਨਾਂ ਮਾਪਿਆਂ ਦੇ ਬੂਹੇ।
ਕਣਕਾਂ ਦੇ ਖੇਤਾਂ ਵਿੱਚ ਸਰ੍ਹੋਂ ਦੀਆਂ ਕਿਆਰੀਆਂ, ਕਣਕਾਂ ਦੇ ਖੇਤਾਂ ਵਿੱਚ ਸਰ੍ਹੋਂ ਦੀਆਂ ਕਿਆਰੀਆਂ, ਵਿਆਹੀਆਂ ਚੁੱਲ੍ਹੇ ਡਾਹੀਆਂ ਮੌਜਾਂ ਲੁੱਟਣ ਕੁਆਰੀਆਂ, ਵਿਆਹੀਆਂ ਮੱਝਾਂ ਡਾਹੀਆਂ ਮੌਜਾਂ ਲੁੱਟਣ ਕੁਆਰੀਆਂ।
ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਹੈ ਕੁਆਰੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਹੈ ਕੁਆਰੀਆਂ, ਖਾ ਲੋ ਸਈਓ ਨੀ।
ਜੇ ਮਾਪਿਓ ਤੁਸੀਂ ਧੀਆਂ ਨੂੰ ਰੱਖਣਾ, ਜੇ ਮਾਪਿਓ ਤੁਸੀਂ ਧੀਆਂ ਨੂੰ ਰੱਖਣਾ, ਪੁੱਤਾਂ ਦੇ ਬਰਾਬਰ ਰੱਖਿਆ ਕਰੋ, ਸਾਨੂੰ ਕਰ ਨਾ ਬੇਗਾਨਿਆਂ ਦੇ ਧੱਕੇ, ਵੇ ਸਾਨੂੰ ਕਰ ਨਾ ਬੇਗਾਨਿਆਂ ਦੇ ਧੱਕਿਆ ਕਰੋ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ
ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਵੀਡੀਓ ਬਣਦੀ ਆ ਬਾਬਾ, ਉਹ ਵੀਡੀਓ ਬਣਦੀ ਆ, ਉਹ ਵੀਡੀਓ ਬਣਦੀ ਆ, ਇੱਧਰ ਆ ਦੇ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਰਹਿ ਜਾਊਗਾ ਕੋਈ ਬੂਚੜ ਜਾ ਜੱਟ ਲੈ ਜਾਊਗਾ ਨੀ ਕੋਈ ਬੂਚੜ ਜਾ ਜੱਟ।
ਜਾਗੋ ਘਰਾਂ ਚ ਲੈ ਕੇ ਚੱਲ।
ਆ ਨੀ ਸੁਲੱਖਣੀ।
ਆਜੋ ਭੈਣੇ, ਘਰਾਂ ਚ ਜਾਗੋ ਲੈ ਕੇ ਜਾਣੀ, ਆਜੋ। ਆਜੋ ਭਾਈ, ਆਜੋ। ਆਜੋ, ਆਜੋ ਭੈਣੇ, ਆਜੋ। ਘਰਾਂ ਚ ਜਾਗੋ ਲੈ ਕੇ ਜਾਣੀ।